ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੋਕੜ ਗੱਬਣ ਝੋਟੀਆਂ ਸ਼ਾਨਦਾਰ ਨੇ। ਆਓ ਲਈਏ ਇਹਨਾਂ ਬਾਰੇ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਠੀਕ ਠਾਕ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਵਧੀਆ ਬਾਬਾ ਜੀ, ਠੀਕ ਠਾਕ ਜੀ।
ਵਧੀਆ ਵਧੀਆ, ਚਾਹੀ ਕਿਰਪਾ ਚਾਹੀਦੀ ਮਹਾਰਾਜ ਜੀ।
ਹੋਰ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਕਿਰਪਾ ਬਾਬੇ ਦੀ।
ਵਧੀਆ ਜੀ।
ਹਾਂਜੀ ਹਾਂਜੀ।
ਨਾਂ ਦੱਸ ਦਿਓ ਜੀ।
ਨਾਮ ਵੀਰ ਜੀ ਹੈਗਾ ਜੀ ਅਰਮਾਨ ਬੋਪਾਰਾਏ ਤੇ ਪਿੰਡ ਆ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ ਵੀਰ ਜੀ।
ਹਾਂਜੀ। ਠੀਕ ਹੈ ਜੀ।
ਤੇ ਨੰਬਰ ਹੈਗਾ ਵੀਰ ਜੀ ਆਪਣਾ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਵੀਰ ਜੀ। ਹਾਂਜੀ।
ਤੇ ਵੀਰਾਂ ਨੂੰ ਬੇਨਤੀ ਫੇਰ ਇਹੋ ਹੀ ਆ ਕਿ ਵੀਡੀਓ ਸਾਰੀ ਵੇਖਿਓ, ਬਿਲਕੁਲ ਨਾੜੂ ਤੇ ਵੀ ਹੈਗੀ, ਤਾਜ਼ੀਆਂ ਸੂਈਆਂ ਵੀ, ਤੋਕੜਾਂ ਗੱਭਣਾਂ ਵੀ, ਜਿੱਦਾਂ ਵੀ ਜਿੱਦਾਂ ਦੀ ਵੀ ਕਿਸੇ ਨੂੰ ਚਾਹੀਦੀ ਉਦਾਂ ਦੀ ਮਿਲ ਜੂਗੀ।
ਹਾਂਜੀ। ਬਿਲਕੁਲ। ਠੀਕ ਹੈ ਜੀ।
ਵੀਡੀਓ ਸਾਰੀ ਵੇਖਿਓ ਵੀਰ ਜੀ ਐਂਡ ਤੱਕ।
ਠੀਕ ਹੈ ਜੀ। ਠੀਕ ਹੈ। ਪਿਛਲੀ ਵੀਡੀਓ ਤਾਂ ਵਧੀਆ ਆਇਆ ਵੀਰ ਜੀ ਰਿਜ਼ਲਟ?
ਰਿਸਪੌਂਸ ਬਹੁਤ ਵਧੀਆ, ਮਾਲ ਸਾਰਾ ਹੀ ਵੇਖ ਗਿਆ ਜੇ।
ਅੱਛਾ ਜੀ।
ਆ ਤੀਜੇ ਕੁ ਦਿਨ ਫੇਰ ਮੇਰੇ ਹਿਸਾਬ ਨਾਲ ਵੀਡੀਓ ਬਣ ਗਈ ਆ।
ਠੀਕ ਹੈ ਵੀਰ ਜੀ। ਬਿਲਕੁਲ ਵੀਰ ਜੀ। ਵੇਖੋ ਜੀ, ਵੀਰ ਕੋ ਪਸ਼ੂ ਬਹੁਤ ਸ਼ਾਨਦਾਰ ਹੁੰਦੇ ਆ ਤੇ ਬਾਕੀ ਸਾਰੇ ਪਸ਼ੂ ਵੀਰ ਜਰੂਰ ਵੀਡੀਓ, ਲੰਮੀ ਵੀਡੀਓ ਪੂਰੀ ਵੇਖਣ।
ਹਾਂਜੀ,
ਸਾਰੇ ਰੇਟ ਹੈਗੇ ਆ ਜੀ।
ਪਸ਼ੂ ਸਾਰੇ ਹੀ ਨਵੇਂ ਆ, ਕੋਈ ਪਹਿਲੇ ਸੂਏ ਆ, ਦੂਜੇ ਸੂਏ ਆ, ਤੀਜੇ ਸੂਏ ਵਾਲਾ ਮਾਲ ਨਹੀਂ ਲੈਂਦੇ।
ਠੀਕ। ਬਿਲਕੁਲ।
ਇਹਨਾਂ ਦੀ ਵੀਰ ਜੀ ਬੜੀ ਵੱਡੀ ਮਿਹਨਤ ਆ।
ਹਾਂਜੀ।
ਦੂਜੇ ਚੌਥੇ ਦਿਨ ਹੀ ਫੇਰ ਡੰਗਰ ਹਰ ਤਰ੍ਹਾਂ ਦਾ ਤਿਆਰ ਕਰਨਾ, ਲਿਆਉਣਾ, ਇਹੋ ਜਿਹੀ ਗਰਮੀ ਦੇ ਵਿੱਚ ਨਿਕਲਿਆ ਨਹੀਂ ਜਾਂਦਾ।
ਹਾਂਜੀ, ਹਰ ਇੱਕ
ਹਾਂਜੀ ਹਾਂਜੀ।
ਹੈਂ।
ਏਰੀਏ 'ਚ ਭਾਜੀ ਸਾਰਾ ਮਾਲ ਮੋਗੇ ਗਿਆ, ਸੰਗਰੂਰ ਗਿਆ, ਦੂਰ ਦੂਰ ਹੀ ਜਾਂਦਾ।
ਆਹ
ਠੀਕ ਹੈ ਜੀ।
ਇੱਥੇ ਘਰਾਂ ਵਾਲੇ ਵੀ ਆ ਜਾਂਦੇ ਗਾਹਕ,
ਅ, ਠੀਕ ਹੈ ਜੀ।
ਹਾਂਜੀ,
ਮਾਲ ਸੇਲ ਹੋਈ ਜਾਂਦਾ ਬਾਬੇ ਦੀ ਕਿਰਪਾ ਨਾਲ, ਵਧੀਆ ਹੋਈ ਜਾਂਦਾ।
ਠੀਕ ਹੈ ਜੀ।
ਚੰਗੀ ਤੋਂ ਚੰਗੀ ਮੱਝ ਵੇਖ ਕੇ ਵੀਰ ਲਿਆਉਂਦਾ ਵਾ।
ਹਾਂਜੀ ਹਾਂਜੀ, ਬਾਕੀ ਕੰਮ ਸੱਚਾਈ ਨਾਲ ਕਰੀਦਾ।
ਬਿਲਕੁਲ। ਲੰਮੇ ਟਾਈਮ ਤੋਂ ਵੀਰ ਜੀ ਉਹਨਾਂ ਦਾ ਕੰਮ ਹੈ ਨਾ, ਤੇ ਸੱਚਾਈ ਦਾ ਕੰਮ ਆ ਲੰਮਾ ਟਾਈਮ ਦਾ, ਹਨਾ ਜੀ?
ਚਾਹੀ ਨਾ ਕਰੀਦਾ, ਨਹੀਂ ਸੋਹਣਾ ਕੰਮ ਹੈ ਵੀਰ ਦਾ ਵੈਸੇ।
ਵੀਰ ਜੀ ਤੇਰਾਂ ਸਾਲਾਂ ਦਾ ਇਹ ਲਾਈਨ 'ਚ ਪਿਆ ਤੇ ਅੱਜ ਇੱਕੀ ਸਾਲ ਉਮਰ ਹੋਈ ਆ ਤੇ ਕੰਮ ਬਹੁਤ ਵਧੀਆ ਚੱਲਣ ਡਿਆ ਬਾਬੇ ਦੀ।
ਠੀਕ ਹੈ ਜੀ। ਬਿਲਕੁਲ ਵਧੀਆ, ਟੋਪ ਤੇ ਕੰਮ ਆ ਜੀ।
ਇਹਦੇ ਕਿਤਾਂ ਜਿਹੜਾ ਛੋਟੀ ਉਮਰ ਦੇ ਵਿੱਚ ਵੱਡੀਆਂ ਵੱਡੀਆਂ ਮੱਲਾਂ ਉਹ ਵੀਰ ਨੇ ਬਣਾਈਆਂ ਵਾ।
ਹਾਂਜੀ ਹਾਂਜੀ। ਮਾਰੀਆਂ ਮੱਲਾਂ ਮਾਰੀਆਂ ਵੀਰ ਨੇ,
ਹਾਂਜੀ। ਹਾਂ ਹਾਂ
ਹਾਂਜੀ, ਸਿੰਗਿੰਗ ਲਾਈਨ ਦੇ ਵਿੱਚ ਵੀ ਪਿਆ ਵਾਂ, ਗਾਉਣ
ਬਿਲਕੁਲ ਜੀ।
ਹਾਂ।
ਦਾ ਵੀ ਕੰਮ ਹੈਗਾ ਵਾ, ਉਹ ਵੀ ਕੰਮ ਸਿਰੇ ਲਾਵਾਂਗੇ,
ਠੀਕ ਹੈ ਜੀ। ਬਸ
ਨਹੀਂ ਨਹੀਂ, ਕੋਈ ਗੱਲ ਨਹੀਂ।
ਲਿਖੀ ਦਾ ਵੀ ਗਾਈ ਦਾ ਵੀ ਆ।
ਬਸ, ਠੀਕ ਹੈ ਜੀ। ਹਾਂ, ਵਧੀਆ ਜੀ। ਹਾਂ, ਪਰਮਾਤਮਾ ਸਾਰੇ, ਹਾਂਜੀ, ਕਿਰਪਾ।
ਮਹਾਰਾਜ ਦੀ ਕਿਰਪਾ ਵਾ, ਬੋਲੀ ਬਾਣੀ, ਬਹਿਣੀ ਖਲੋਣੀ, ਹਰ ਇੱਕ ਨਾਲ ਪ੍ਰੇਮ ਕਰਨਾ ਬੜੀ ਵੱਡੀ ਗੱਲ ਆ।
ਬਿਲਕੁਲ ਜੀ।
ਬਸ ਬਸ, ਹੋਰ ਦੁਨੀਆ ਤੋਂ ਲੈ ਕੇ ਜਾਣਾ ਇਹੋ ਪਿਆਰ ਮੁਹੱਬਤ
ਹਾਂਜੀ ਹਾਂਜੀ।
ਬਸ ਬਸ ਵੀਰ ਜੀ, ਇਹੋ, ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ ਜੀ।
ਹੀ ਆ, ਹੋਰ ਕੀ ਆ। ਹਾਂਜੀ ਹਾਂਜੀ,
ਬੰਦੇ ਨੂੰ ਮੋਹ ਲੈਂਦੇ ਇੱਕ ਤੋਂ ਇੱਕ ਆ ਜਾਂਦਾ ਨਾ, ਉਹ ਤੋਂ ਗਾਹ ਖਾਲੀ ਨਹੀਂ ਜਾਣ ਦੇਣਾ ਕਿਸੇ ਨੂੰ।
ਹਾਂਜੀ।
ਬਸ ਬਸ ਬਸ,
ਬਿਲਕੁਲ ਜੀ।
ਹਾਂਜੀ ਹਾਂਜੀ।
ਕਰੋ ਭਾਈ ਚਾਲੂ ਲੈ ਕੇ ਬਾਬੇ ਦਾ ਨਾਂ।
ਠੀਕ ਹੈ ਜੀ। ਆਪਾਂ ਕਰੀਏ ਸ਼ੁਰੂ ਵੀਰ ਜੀ?
ਹਾਂਜੀ,
ਆਹ ਝੋਟੀ ਬਾਰੇ ਦੱਸੋ ਵੀਰ ਜੀ।
ਇਹ ਵੀਰ ਜੀ ਝੋਟੀ ਸੂਈ ਆ,
ਅੱਛਾ ਜੀ।
ਇਹਦਾ ਹਾ ਬੱਚਾ ਜੇ ਪੁਰਲਾ।
ਅੱਛਾ ਜੀ।
ਇਹ ਝੋਟੀ ਕੋ ਦੁੱਧ ਅੱਠ ਕਿਲੋ ਆ, ਸਾਢੇ ਸੱਤ ਕਿਲੋ ਲਾਓ।
ਸਾਢੇ ਸੱਤ ਕਿੱਲੋ ਦੁੱਧ ਝੋਟੀ ਥੱਲੇ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਝੋਟੀ ਆਈ ਜੀ ਕੱਲ ਸ਼ਾਮੀ ਤੇ ਸੀਲ ਸੂਲ ਪੂਰੀ ਆ, ਧਾਰ ਧੂਰ ਜਮਾਂ ਹੀ ਪੋਲੀ ਜਮਾਂ ਨੂੰ ਵਰਗੀ, ਤੇ ਮੁੱਲ ਵੀ ਛੋਟਾ ਜਿਹਾ ਹੀ ਆ, ਮੁੱਲ ਵੀ ਜ਼ਿਆਦਾ ਨਹੀਂ ਕੋਈ ਹੈਗਾ।
ਕੱਲ ਸ਼ਾਮੀ, ਠੀਕ ਹੈ ਜੀ। ਆ ਵੇਖੋ ਵੀਰ ਜੀ। ਬਿਲਕੁਲ ਜੀ। ਹਾਂਜੀ। ਬਿਲਕੁਲ।
ਬਾਕੀ ਪਹਿਲਾਂ ਵਿਖਾਓ, ਤਸੱਲੀ ਕਰਾਓ, ਸਿੰਗ ਹੀ ਨਹੀਂ ਆ, ਰੁਪਈਆ ਨਹੀਂ ਲੰਘਦਾ, ਉਂਗਲ ਨਹੀਂ ਲੰਘਦੀ, ਡਰਦੀ ਕੱਟੀ ਮਾੜੀ ਜੀ ਨਾ,
ਬਿਲਕੁਲ ਜੀ।
ਨਹੀਂ, ਝੋਟੀ ਨਸਲੀ ਆ।
ਫੋਨ ਕਰਕੇ ਡਰਦੀ ਵੀ ਭਾਣੇ ਕੀ ਕਰਨ ਦੇ।
ਇਹ ਚੰਗੀ ਮਹੀਂ ਦੀ ਕੱਟੀ ਆ,
ਬਿਲਕੁਲ ਬਿਲਕੁਲ।
ਹਾਂਜੀ,
ਹਾਂਜੀ।
ਬਹੁਤ ਚੰਗੀ ਨਸਲੀ ਆ, ਥਾਣ ਵੇਖੋ ਕੀ ਲੱਗਾ ਵਾ ਇਹਨੂੰ।
ਬਿਲਕੁਲ ਜੀ।
ਆ ਵੇਖੋ ਵੀਰ ਜੀ, ਥਣ ਥੁਣ ਵੀ ਵਧੀਆ ਲੱਗਿਆ। ਪਹਿਲੇ ਸੂਏ ਦੀ ਕੱਟੀ ਆ, ਸਿੰਗ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਚੰਗੀ ਕੱਟੀ ਆ ਜੀ।
ਹਾਂਜੀ ਹਾਂਜੀ,
ਡਰਦੀ ਥੋੜੀ ਹੈ ਨਾ,
ਬਿਲਕੁਲ ਥੋੜੀ ਜਿਹੀ ਡਰਦੀ ਆ ਕੈਮਰੇ ਤੋਂ।
ਉਹ ਕੈਮਰੇ ਤੋਂ ਡਰਦੀ ਆ।
ਕੈਮਰੇ ਤੋਂ ਡਰਦੀ ਥੋੜਾ ਜਿਹਾ।
ਬਿਲਕੁਲ
ਇਹਦੇ ਨਾਲ ਦੀਆਂ ਕੱਟੀਆਂ ਜੇ ਉਦਾਂ ਬਣੀਆਂ ਨਹੀਂ ਗਿਆ ਤੇ ਸੂ ਕੇ ਵੇਖੋ ਕੀ ਬਣੀ ਚੀਜ਼।
ਬਿਲਕੁਲ ਜੀ, ਸੇਵਾ ਦੀ ਗੱਲ ਹੈ ਨਾ ਬਾਬਾ ਜੀ, ਸੇਵਾ ਹਨਾ ਜੀ।
ਹਾਂਜੀ ਹਾਂਜੀ, ਸੇਵਾ ਦੀ ਗੱਲ ਆ। ਹਾਂਜੀ
ਚੰਗੀ ਕੱਟੀ ਆ, ਦੂਜੇ ਸੂਏ ਨੂੰ ਹੋਰ ਤੋਹਫਾ ਚੰਗਾ ਬਣੂਗੀ ਹਨਾ ਜੀ।
ਹਾਂ ਹਾਂ, ਸਿੰਗੀ ਵੇਖੋ ਕੀ ਲੱਗੀ ਆ, ਭਾਵੇਂ ਇਹ ਦਸ ਵੇ ਚਲੋ ਇਹਨੇ ਫੇਰ ਉਤਰਾ ਦੇ ਉਤਰਾ ਜਾਣਾ ਵਾ।
ਬਿਲਕੁਲ, ਸਿੰਗ ਦੀ ਕੁਆਲਿਟੀ ਵੇਖੋ ਵੀਰ ਜੀ। ਬਿਲਕੁਲ।
ਹੁਣ ਤੂੰ ਥੋੜੀ ਜਿਹੀ ਵਿਚਾਰੀ ਨਾ ਡਰਦੀ, ਪਤਾ ਨੀ ਕੀ ਕਰਨ ਦੇ।
ਹਾਂ, ਡਰਦੀ ਡਰਦੀ
ਬੱਚਾ ਕਿਹੜਾ ਇਹਦਾ ਵੀਰ ਜੀ?
ਇਹਦੀ ਵੀਰ ਜੀ ਆਹ ਉਰਲਾ ਬੱਚਾ ਜੀ, ਕੱਟਾ
ਆ ਜੀ ਕੱਟੀ ਕੱਟਾ
ਇਹ ਆਹ ਆਹ ਕੱਟਾ ਆ ਗਿਆ ਇਹਦਾ।
ਮਗਰ ਕੱਟਾ। ਹਾਂਜੀ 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 ਹਾਂਜੀ, ਡੇਢ ਕੁ ਮਹੀਨਾ ਹੋਇਆ ਸੂਈ ਨੂੰ।
ਠੀਕ ਹੈ, ਠੀਕ ਹੈ ਜੀ, ਵੇਖ ਲਓ। ਬਾਕੀ ਵੀਰ ਜੀ ਤੁਸੀਂ ਡੇਢ ਮਹੀਨਾ ਲਾ ਲਓ ਹਨਾ ਜੀ, ਦੋ ਲਾ ਲਓ।
ਤੇ ਆਹ ਵੇਖੋ ਮਗਰੋਂ ਥਣ ਥੁਣ ਵਿਖਾਓ ਭਾਜੀ।
ਠੀਕ ਹੈ ਜੀ,
ਨਹੀਂ, ਥਾਂ ਬੜਾ ਵਧੀਆ ਲੱਗਦਾ।
ਥਣ ਲੇਵਾ ਜਿੰਨੀ ਕੁ ਉਮਰ ਆ ਉਸ ਹਿਸਾਬ ਨਾਲ ਬਹੁਤ ਹੀ ਜ਼ਿਆਦਾ ਚੰਗੀ ਆ।
ਬਿਲਕੁਲ ਜੀ,
ਨਹੀਂ, ਬਸ ਸਾਫ ਸੁਥਰੀ ਹੈ ਜੀ।
ਬਿਲਕੁਲ ਜੀ,
ਡਰਦੀ ਥੋੜਾ ਜਿਹਾ, ਹੋਰ ਕੋਈ ਗੱਲ ਨਹੀਂ।
ਬਿਲਕੁਲ ਜੀ। ਕੱਟਾ ਮਗਰ ਤੇ ਕੱਟੀ ਜੋ ਹੈ, ਕੱਟਾ ਆ ਗਿਆ ਹਨਾ ਜੀ।
ਕੱਟਾ ਕੱਟਾ ਜੀ, ਜਮਾਂ ਹੀ ਛੋਟੀ ਜਿਹੀ ਕੀਮਤ ਆ, ਬਹੱਤਰ ਦੀ ਦੇ ਦਈਏ।
ਹਾਂਜੀ,
ਚਲੋ ਵੀਰ ਜੀ, ਇੱਕ ਹਜ਼ਾਰ ਰੁਪਇਆ ਛੋਟ ਕਰਨਾ ਹੈ, ਬਹੁਤਾ ਵੱਡਾ ਨਹੀਂ ਕੰਮ ਕਰਨਾ, ਨਿੱਕੇ ਨਿੱਕੇ ਰੇਟ ਪਾਉਣੇ ਤੇ ਥੋੜ੍ਹੀ ਥੋੜ੍ਹੀ
ਦੱਸੋ ਬਾਬਾ ਜੀ ਜਾਇਜ਼।
ਹਾਂ, ਇਹ ਸੱਤਰ ਹਜ਼ਾਰ ਚ ਦੇਣੇ,
ਛੋਟ ਕਰੀ ਜਾਣੀ ਹੈ।
ਸੱਤਰ ਦੀ।
ਹੋਰ ਹਜ਼ਾਰ ਛੱਡ ਦਿੰਦੇ ਆ।
ਠੀਕ ਹੈ ਜੀ।
ਸੱਤਰ ਹਜ਼ਾਰ ਦੇ ਵਿੱਚ ਧਾਰ ਬੋਲੀ, ਅੱਠਾਂ ਕਿਲੋ ਵਰਗਾ ਦੁੱਧ ਆ, ਭਾਵੇਂ ਦਸ ਕਿਲੋ ਤੇ ਚੱਲ ਜੇ।
ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਜੀ।
ਰੇਲ ਰੁੱਲ ਕੇ ਕਿਸੇ ਨੇ ਵੰਡ ਪਾਤਾ, ਸਾਂਭ ਕਰਨੀ ਨਾ ਦੋ ਦਿਨ,
ਹੂੰ, ਨਹੀਂ ਚੰਗੀ ਹੈ, ਚੰਗੀ।
ਹਾਂਜੀ ਹਾਂਜੀ,
ਤੁਹਾਨੂੰ ਪਤਾ ਮੇਰੇ ਕੋਲ ਤੇ ਇੱਕ ਅੱਧਾ ਦਿਨ ਮਾਲ ਰਹਿੰਦਾ ਵਾ।
ਹੂੰ ਹੂੰ ਨਹੀਂ ਚੰਗੀ ਸੋਹਣੀ ਕੱਟੀ ਹੈ।
ਬਿਲਕੁਲ ਜੀ।
ਹਾਂਜੀ ਹਾਂਜੀ
ਵੇਖੋ ਜੀ, ਜਾਇਜ਼ ਮੁੱਲ ਵੀਰ ਨੇ ਕੀਤਾ ਸੱਤਰ ਹਜ਼ਾਰ ਜੀ, ਵੀਰ ਕਹਿੰਦਾ ਕੱਟੀ ਦੇ ਦਾਂਗੇ ਤੇ ਬਾਕੀ ਆਏਗੇ ਵੀਰ ਦਾ ਇੱਥੇ ਹੋਰ ਮਾਨਤਾਨ ਹੋ ਜਾਊਗਾ ਹਨਾ ਜੀ।
ਹਾਂਜੀ ਹਾਂਜੀ, ਨਗੀਨਾ ਹੀ ਆ ਭਾਜੀ, ਬਿਲਕੁਲ ਹੀ ਸਾਫ ਸੁਥਰੀ ਆ।
ਬਿਲਕੁਲ ਜੀ।
ਥਣ ਲੇਵੇ ਤੋਂ ਫੇਰ ਵਿਖਾ ਦਿਓ ਇੱਕ ਨਾ, ਕਿਸੇ ਗੱਲੋਂ ਖੁੰਝੀ ਨਹੀਂ ਆ, ਜਮਾਂ ਹੀ ਓਕੇ ਰਿਪੋਰਟ ਆ।
ਠੀਕ ਹੈ ਜੀ, ਬਿਲਕੁਲ
ਇਹ ਵੀ ਜੀ ਭਾਵੇਂ ਜਲ ਪੱਖੇ ਨਹੀਂ ਪਾ ਕੇ ਤੇ ਬਟਾਲੇ ਹੋਇਓ ਤੇ ਆਉਂਦੇ ਨੂੰ ਖਾ ਪੀ ਕੇ ਕੀ ਹੋ ਗਈ ਤੇਰੀ।
ਹਾਂ
ਬਿਲਕੁਲ ਬਿਲਕੁਲ ਜੀ।
ਹਾਂ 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 ਹਾਂ,
ਠੀਕ ਹੈ ਬਾਬਾ ਜੀ।
ਤੇ ਵੀਰ ਜੀ ਬੇਨਤੀ ਇਹ ਆ ਵੀ ਵੱਡੇ ਮੁੱਲ ਵਾਲੀਆਂ ਵੀ ਤੇ ਛੋਟੇ ਮੁੱਲ ਵਾਲੀਆਂ ਵਿੱਚ ਇਹ ਆਉਣੀਆਂ ਵਾ।
ਠੀਕ ਹੈ ਜੀ।
ਇਹ ਕੋਈ ਇਹ ਨਾ ਵੀਰ ਆਖੇ ਵੀ ਵੱਡੇ ਮੁੱਲ ਵਾਲੀ ਵੱਧ ਮੰਗ ਲਏ ਆ ਤੇ ਹੋਰ ਛੋਟੀ ਹੋਣੀ ਨਹੀਂ ਆ, ਵੀਡੀਓ ਕੱਟ ਦੇ।
ਹਾਂਜੀ ਹਾਂਜੀ, ਸਾਰੇ ਰੇਟ ਬਿਲਕੁਲ ਜੀ, ਸਾਰੇ ਰੇਟ ਹੈਗੇ।
ਸਾਰੀ ਵੇਖਿਓ ਫੇਰ ਹੀ ਪਤਾ ਲੱਗਾ ਆਪ ਨੂੰ।
ਇਹ ਜਿੰਨਾ ਕਿ ਗੁੜ ਪਾਉਣਾ ਮਿੱਠਾ ਉਨਾ ਹੁੰਦਾ ਜਾਣਾ ਵਾ।
ਬਸ ਬਸ।
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ ਜੀ ਬਾਈ।
ਤੇ ਵੱਡੀਆਂ ਤੋਕੜਾਂ ਗੱਭਣਾਂ ਚਾਰ ਜੇ ਤੇ ਤਿੰਨ ਆਪਣੇ ਕੋਲ ਬੱਚੇ ਵਾਲੀਆਂ ਜੇ, ਫੇਰ ਦੱਸ ਦਿੰਦੇ ਆ ਜੀ।
ਠੀਕ ਹੈ, ਠੀਕ ਹੈ ਜੀ,
ਵੱਡੀਆਂ ਤੋਕੜਾਂ ਗੱਭਣਾਂ ਚਾਰ ਤੇ ਤਿੰਨ ਬੱਚੇ।
ਨਾਲੇ ਵੀਡੀਓ ਵੇਖਿਆ ਕਰੋ, ਨਾਲੇ ਵੀਰ ਦੀਆਂ ਗੱਲਾਂ ਸੁਣਿਆ ਕਰੋ, ਪਿਆਰ ਮਿੱਠੀਆਂ ਮਿੱਠੀਆਂ ਗੱਲਾਂ ਇਹਨਾਂ ਦੀਆਂ।
ਬਿਲਕੁਲ।
ਹਾਂਜੀ ਹਾਂਜੀ,
ਆ ਵੀਰ ਜੀ, ਇਹਦੇ ਬਾਰੇ ਕਿਵੇਂ ਆਏ?
ਇਹ ਭਾਜੀ ਚਾਰ ਦਿਨ ਹੋਏ ਜੇ ਸੂਈ ਨੂੰ, ਨੌ ਕਿਲੋ ਬੋਲਾ ਵਾ, ਅੱਠ ਕਿਲੋ ਲਾਓ, ਥੱਲਿਓਂ ਵਿਖਾਓ ਕੀ ਡਿਜ਼ਾਈਨ ਇਹਦਾ।
ਚਾਰ ਦਿਨ ਹੋਏ ਆ।
ਨਹੀਂ ਥਾਣੀ ਬੜਾ ਵਿਰਲਾ ਲੱਗਾ ਤੇ
ਬਿਲਕੁਲ ਵੀਰ ਜੀ, ਲੇਵਾ ਵੇਖੋ ਜੀ।
ਤੇ ਧਾਰ ਪੋਲੀ ਥਣ ਕੱਢ ਜਾਂਦੀ, ਪਸਮ ਤੇ ਕਿੰਨਾ ਕਿੰਨਾ ਕਰ ਜਾਂਦੀ ਆ।
ਬਿਲਕੁਲ ਜੀ।
ਨਹੀਂ ਚੰਗੀ।
ਧਾਰ ਧੂਰ ਬੜੀ ਸੀਲ ਆ ਕੱਟੀ, ਪਹਿਲਣ ਆ ਭਾਵੇਂ ਦੰਦਾਂ ਜੀ ਹੋਏ।
ਠੀਕ ਹੈ ਜੀ। ਵੇਖੋ ਵੀਰ ਜੀ, ਚੰਗੀ ਵਜਨਦਾਰ ਆ ਕੱਟੀ, ਚੰਗੀ ਸੋਹਣੀ ਆ, ਲੇਵੇ ਦੀ ਬਹੁਤ ਸ਼ਾਨਦਾਰ ਆ।
ਹਰਿਆਣੇ ਭਾਜੀ ਆਈਏ,
ਨਹੀਂ ਪੁੱਠਾ ਪੱਠਾ ਚੰਗਾ ਲੱਗਾ ਇੱਕ ਵਾਰੀ ਜਿਹੜੀ ਮੈਂ ਜੀ ਵੇਖੋ।
ਬਿਲਕੁਲ ਜੀ, ਬਿਲਕੁਲ ਜੀ।
ਇਹ ਹਰਿਆਣੇ ਆਈਏ ਕੱਟੀ,
ਲੇਵਾ ਬਹੁਤ ਜ਼ਿਆਦਾ ਖੁੱਲਾ ਵਾ, ਥੋੜਾ ਜਿਹਾ ਲੇਵਾ ਤੱਕ ਗਾਂਹ ਰੱਖ ਗਈ ਆ, ਬਾਕੀ
ਹਾਂ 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 ਹਾਂ,
ਪਰ ਡਿਜ਼ਾਈਨ ਬੜਾ ਭਾਜੀ ਡਿਜ਼ਾਈਨ।
ਲੇਵੇ ਦੀ ਬਹੁਤ ਜ਼ਿਆਦਾ ਖੁੱਲੀ, ਡਿਜ਼ਾਈਨ ਬੜਾ। ਬਿਲਕੁਲ ਬਿਲਕੁਲ, ਵੇਖੋ ਜੀ ਲੇਵਾ।
ਦੋਏ ਦੋਏ ਭਾਵ ਚ ਆ।
ਬਿਲਕੁਲ ਜੀ। ਆਹ ਵੇਖੋ ਵੀਰ ਜੀ ਅਗਲੇ ਥਣ ਵੀ।
ਦੁੱਧ ਭਾਜੀ ਬਹੁਤਾ ਨਹੀਂ ਨਾ ਕੱਟੀ, ਜ਼ਿਆਦਾ ਨਹੀਂ ਆਂਦੇ ਅਸੀਂ ਤੇਰਾਂ ਬਾਰਾਂ ਤੇਰਾਂ ਕਿਲੋ ਤੋਂ ਨਹੀਂ ਮਰਦੀ, ਕਿਉਂਕਿ ਬੌਲੇ ਤੇ ਆ ਅੱਠ ਨੌ ਕਿਲੋ ਬੌਲੇ ਤੇ ਤੇ ਦੁੱਧ
ਬਿਲਕੁਲ
ਹੂੰ,
ਇੰਨਾ ਦੇਣਾ ਹੀ ਦੇਣਾ ਵਾ। ਆਹ ਡਿਜ਼ਾਈਨ ਵੇਖੋ ਭਾਜੀ,
ਨਹੀਂ ਚੰਗੀ, ਮੈਂ
ਬਿਲਕੁਲ ਜੀ,
ਧੱਕ ਥੋੜਾ ਰੱਖਦੀ ਪਰ ਦੁੱਧ ਬੜਾ ਦਊਗੀ ਕੱਟੀ।
ਚੰਗੀ ਚੰਗੀ
ਬਿਲਕੁਲ ਜੀ। ਲੇਵੇ ਦੀ ਬਹੁਤ ਖੁੱਲੀ ਆ ਮਾਲਕਿਆ, ਇਹ ਹੈ ਕਿ ਥੋੜਾ ਜਿਹਾ ਲੇਵਾ ਕਾਹਨੂੰ ਪਰਲੀ ਸਾਈਡ ਕਰੋ ਵੀਰ ਜੀ, ਪਰੇ ਨੂੰ ਕਰੋ ਥੋੜਾ।
ਬਾਰਡਰ ਆ ਪੂਰਾ। ਹਾਂਜੀ,
ਆਹ ਵੇਖੋ ਵੀਰ ਜੀ।
ਦੇਖੋ ਫਿਰ ਗਿੱਠ ਗਿੱਠ ਤੇ ਥਣ ਲੱਗਾ ਵਾ, ਬਹੁਤ ਹੀ ਵਿਰਲ ਮੁਰਲ ਚੰਗਾ।
ਠੀਕ ਹੈ ਜੀ, ਬਿਲਕੁਲ ਜੀ। ਚੰਗੀ ਕੱਟੀ ਆ ਜੀ, ਸ਼ਾਨਦਾਰ ਆ, ਰਾਜੀ ਰੂਜੀ ਆ।
ਸਾਰੀ ਵਿਖਾਓ ਫਿਰ। ਹਾਂਜੀ
ਨਹੀਂ ਸਾਫ
ਠੀਕ ਹੈ ਵੀਰ ਜੀ, ਠੀਕ ਹੈ ਜੀ।
ਤੇ ਇਹਦਾ ਮੁੱਲ ਜਮਾਂ ਨੋਰਮਲ ਹੀ ਕਰਾਂਗੇ ਆਪਾਂ, ਜ਼ਿਆਦਾ ਨਹੀਂ ਕਰਨਾ।
ਬੱਚਾ ਕੀ ਇਹਦਾ ਆ ਗਿਆ?
ਚਾਰ ਦਿਨ ਹੋਏ ਮਗਰ ਕੱਟੀ, ਚਾਰ ਦਿਨ ਹੋਏ ਸੂਈ ਨੂੰ, ਅੱਠ ਕਿਲੋ ਬੋਲਾ ਵਾ, ਸੀਲ ਆ, ਧਾਰ ਪੋਲੀ ਆ, ਦੁੱਧ ਤੇਰਾਂ ਕਿਲੋ ਚਵਾ ਦੂਗੀ ਮਜੇ ਨਾਲ ਕਰਕੇ।
ਹਾਂਜੀ, ਬਿਲਕੁਲ। ਠੀਕ ਹੈ ਜੀ।
ਤੇ ਹੁਣ ਮੁੱਲ ਇਹਦਾ ਭਾਵੇਂ ਜੋ ਮਰਜ਼ੀ ਕਰ ਦਈਏ, ਬਾਨਵੇਂ ਦੀ ਦੇ ਦਈਏ,
ਹਾਂਜੀ,
ਚਲੋ ਇੱਕ ਹਜ਼ਾਰ ਹੋਰ ਛੋਟ ਕਰ ਦਿਓ।
ਨੱਬੇ ਹਜ਼ਾਰ ਦੀ ਦੇ ਦਈਏ।
ਨੱਬੇ ਹਜ਼ਾਰ ਦੀ, ਬਿਲਕੁਲ ਠੀਕ ਹੈ ਜੀ।
ਨੱਬੇ ਹਜ਼ਾਰ ਦੀ ਜਮਾਂ ਨੋਰਮਲ ਕੀਮਤ ਆ।
ਠੀਕ ਠੀਕ ਹੈ।
ਬਿਲਕੁਲ ਜੀ।
ਲੇਵਾ ਪੂਰਾ ਬਾਰਡਰ ਜਿੰਨਾ ਐ, ਵਧੀਆ ਚਵਾਈ ਆ, ਕਿਸੇ ਗੱਲੋਂ ਖੁੰਝੀ ਨਹੀਂ ਆ।
ਹਾਂਜੀ, ਬਿਲਕੁਲ।
ਕੱਟੀ ਵਿਖਾ ਦਿਓ, ਚਾਰ ਦਿਨ ਹੋਏ ਆ, ਠਾਲ ਕੇ ਵਿਖਾ ਦਿਓ। ਦੋ ਦੰਦ ਬੱਚੇ, ਹਾਂਜੀ, ਜ਼ਿਆਦਾ ਦਿਨ ਨਹੀਂ ਕੋਈ ਆਕੇ, ਦੋ ਦੰਦ ਅੱਗੇ ਉੱਗੇ ਆ ਮੂੰਹ ਦੇ ਵਿੱਚ, ਸਿਰਫ ਚਾਰ ਦਿਨ ਹੋਏ ਆ ਬੱਚੇ ਨੂੰ।
ਆਹ ਵੇਖੋ ਵੀਰ ਜੀ, ਕੱਟੀ ਆ ਗਈ ਮਗਰ, ਹਨਾ ਜੀ? ਬਿਲਕੁਲ ਬਿਲਕੁਲ, ਠੀਕ ਹੈ ਜੀ। ਫੇਰ ਵੀਰ ਜੀ ਕਹਿੰਦੇ ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ, ਆਏ ਗਏ ਵੀਰ ਦਾ ਹੋਰ ਮਾਨਤਨ ਫੁੱਲ ਹੋ ਜੂ, ਹਨਾ ਜੀ?
ਹਾਂਜੀ ਹਾਂਜੀ, ਬਿਲਕੁਲ। ਵੇਖੋ
ਪਰ ਇਹ ਵੀ ਜੀ ਰੇਟ ਹੁਣ ਲੱਭਣੇ ਨਹੀਂ ਗਾੜੀ
ਬਿਲਕੁਲ ਜੀ,
ਟਾਪਿਆ ਕੇ।
ਗਾਂ ਦਿਨ ਕਿਤੋਂ ਆਉਂਦੇ ਆ ਨਾ।
ਬਿਲਕੁਲ ਬਿਲਕੁਲ, ਥੱਬੇ ਲਾਏ ਪਏ ਆ।
ਹਾਂ, ਵਿਰਲ ਮੁਰਲ ਵੀ ਬਹੁਤ ਜ਼ਿਆਦਾ।
ਠੀਕ ਆ ਵੀਰ ਜੀ, ਬਿਲਕੁਲ।
ਗਾੜੀ ਆ ਗਈ ਭਾਜੀ ਤੋਕੜ ਗੱਭਣ, ਬਹੁਤ ਜ਼ਿਆਦਾ ਚੰਗੀ ਆ।
ਅੱਛਾ, ਤੋਕੜ ਗੱਭਣ ਗਈ। ਅੱਛਾ ਜੀ,
ਸੱਤਾਂ ਮਹੀਨਿਆਂ ਦੀ ਪੂਰੀ ਚੈੱਕ ਹੋਈ ਜੀ, ਸਵੇਰੇ ਸਾਰੀਆਂ ਮਈਆਂ ਚੈੱਕ ਕਰਾਈਆਂ, ਨਾਲ ਹੀ ਠੰਡੇ ਟੀਕੇ ਲਵਾਤੇ।
ਠੀਕ ਹੈ ਜੀ,
ਆਪਣੇ ਘਰੇ ਤਸੱਲੀ ਕਰ ਲਈ ਦੀ ਆਉਂਦੇ ਆ, ਫੇਰ ਵੀਡੀਓ ਕੁਝ ਪਾਈ ਦੀਆਂ ਮਈਆਂ,
ਠੀਕ ਹੈ ਜੀ।
ਚੰਗੀ ਗੱਲ ਹੈ ਜੀ।
ਚੈੱਕ ਪਾਸ ਹੁੰਦੀਆਂ ਜੀ।
ਬਿਲਕੁਲ ਵੀਰ ਜੀ।
ਸੱਤਾਂ ਦੀ ਪੂਰੀ ਨਿਕਲੀ ਜੇ, ਅੱਠਵਾਂ ਮਹੀਨਾ ਲੱਗ ਗਿਆ ਜੀ ਇਹਨੂੰ।
ਸੱਤਾਂ ਮਹੀਨਿਆਂ ਦੀ, ਅੱਠਵਾਂ ਲੱਗ ਗਿਆ ਜੀ।
ਹਾਂਜੀ ਹਾਂਜੀ, ਦੁੱਧ ਤਿੰਨ ਕਿਲੋ ਜੇ ਇਹਦੇ ਕੋਲ, ਫਿਰ ਵੀ ਜਾਤ ਵਾਲੀ ਆ ਵੀ ਦੁੱਧ ਵੀ ਦੇਣ ਡਈ ਆ, ਨਹੀਂ ਤਾਂ ਬਹੁਤੀਆਂ ਐ ਇੱਥੇ ਭੱਜ ਜਾਂਦੀਆਂ ਇੱਥੇ ਗਾੜ।
ਠੀਕ ਹੈ ਜੀ। ਦੁੱਧ ਤਿੰਨ ਕਿੱਲੋ, ਤਿੰਨ ਕਿਲੋ ਦੁੱਧ
ਵੀਰ ਜੀ ਫੇਰ ਵੀ ਕਿਸੇ ਬੰਦੇ ਭੈਣ ਭਰਾ ਨੂੰ ਜਾਪੇ ਤੇ ਇੱਥੇ ਫੇਰ ਚੈੱਕ ਕਰਾ ਸਕਦਾ ਵਾ।
ਤੇ ਕਰਾ ਸਕਦਾ।
ਹਾਂ, ਚੈੱਕ
ਹਾਂਜੀ
ਜੇ
ਕਰਾ ਸਕਦਾ।
ਹਾਂਜੀ
ਗਰੰਟੀ ਨਾ ਖਾਣੀ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਚੈੱਕ ਕਰਾ ਕੇ ਲੈ ਜਾਓ।
ਮੈਂ ਭਲਾ ਕੀ ਕਰਦਾ ਭਾਜੀ, ਨਾਲ ਹੀ ਵੀਡੀਓ ਬਣਾ ਲਈ ਦੀ, ਮੈਂ ਚੈੱਕ
ਹਾਂਜੀ,
ਆਹੋ ਹਾਂਜੀ,
ਕਰਾਉਂਦੀ ਦੀ ਵਿੱਚ ਕੱਲੀ ਕੱਲੀ ਗੱਲ ਅਗਲੇ ਨੇ ਬੋਲਣੀ ਹੁੰਦੀ
ਬਸ।
ਠੀਕ ਠੀਕ ਹੈ। ਨਹੀਂ ਚੰਗੀ ਗੱਲ ਆ।
ਡਾਕਟਰ ਨੇ। ਹਾਂਜੀ ਹਾਂਜੀ,
ਬਿਲਕੁਲ, ਤੁਹਾਡਾ ਸੱਚਾਈ ਦਾ ਕੰਮ ਹੈ ਵੀਰ ਜੀ, ਬਹੁਤ ਵਧੀਆ ਤੁਹਾਡਾ ਕੰਮ ਆ।
ਚੈੱਕ ਪਾਸ ਦੀ ਭਾਜੀ ਗਰੰਟੀ ਆ ਆਪਣੀ।
ਨਹੀਂ ਵੀਰ ਜੀ, ਜੱਦੀ ਪੁੱਤੀ ਕੰਮ ਇਹਨਾਂ ਦਾ, ਇਹ ਕਿਹੜਾ ਵੀ ਨਵਾਂ
ਠੀਕ ਹੈ ਜੀ।
ਜਿੱਥੇ ਮਰਜ਼ੀ ਮੰਗਵਾ ਲਓ, ਜਾਂਦੇ ਆ ਗੱਡੀ ਤੋਂ ਉਤਰਦੇ ਆ ਭਾਈ ਚੈੱਕ ਕਰਾ ਲਿਓ ਇੱਕ ਵਾਰ।
ਵੀ ਚੈੱਕ ਕਰਾ
ਬਿਲਕੁਲ ਜੀ। ਵੇਖੋ ਜੀ, ਵੀਰ ਗੱਲ ਸਹੀ ਕਰਦਾ, ਸਿੱਧੀ ਠੋਕ ਕੇ ਗੱਲ ਸੱਚਾਈ ਕਰਦਾ, ਬਿਲਕੁਲ ਵਧੀਆ ਗੱਲ ਆ ਵੀਰ ਜੀ, ਬਿਲਕੁਲ ਤੁਹਾਡੀ ਵਧੀਆ ਗੱਲ ਆ।
ਨਹੀਂ, ਉਹ ਚੰਗੀ ਗੱਲ ਹੈ। ਘੜੀ ਘੜੀ ਮੂੰਹ ਤੇ ਗੱਲ ਕਿਹੜੀ ਕੌੜੀ ਲੱਗਦੀ ਹੈ, ਬਾਅਦ ਚ ਉਹਦਾ
ਬਿਲਕੁਲ
ਕੋਈ ਗੱਲ ਕਰਨੀ
ਪਤਾ ਲੱਗਦਾ ਵਾ।
ਬਿਲਕੁਲ ਜੀ, ਨਾਲ ਸੱਚਾਈ ਬਿਲਕੁਲ।
ਭਾਜੀ ਸਾਫ ਸੁਥਰੀ, ਕੋਈ ਧੋਖਾ ਨਹੀਂ ਆ ਤੇ
ਆ ਵੇਖੋ ਵੀਰ ਜੀ, ਚੰਗੀ ਸ਼ਾਨਦਾਰ ਆਏ ਵੀ ਝੋਟੀ।
ਨਹੀਂ ਮੈਂ ਬੜੀ ਚੰਗੀ
ਮੁਕਤ ਨੂੰ ਲੈਂਦੀ ਜੇ ਝੋਟੀ ਆ।
ਬਿਲਕੁਲ ਚੰਗੀ ਹੈ ਥਣ
ਪਹਿਲੇ ਸੂਏ ਦੁੱਧ ਤੇਰਾਂ ਕਿਲੋ ਚਵਾਇਆ ਜੇ ਨੇ, ਦੂਜਾ ਸੂਆ ਸੂਣੀ ਆ ਗਾ, ਦੂਜੇ ਸੂਏ ਸੂਣੀ ਆ।
ਬਿਲਕੁਲ। ਅੱਛਾ, ਤੇਰਾਂ ਕਿਲੋ ਦੁੱਧ ਚਵਾਇਆ ਇਹਨੇ, ਫਿਰ ਦੂਜਾ ਸੂਏ ਦੀ ਗੱਭਣਾ ਗੜੀ, ਹਨਾ ਜੀ?
ਹਾਂ, ਪਿੱਛੋਂ ਵਿਖਾਓ, ਬਹੁਤ ਜ਼ਿਆਦਾ ਚੰਗੀ ਆ ਮੱਝ, ਪਿਓਰ ਮੋਹਰਾ ਨਸਲ ਦੇ ਵਿੱਚ ਆ, ਪਲੀ ਜੁਲੀ ਆ।
ਲੰਮੀ ਤੋਰ ਦੇ ਵੀਰ ਜੀ, ਲੰਮੀ ਲੰਮੀ ਤੋਰ। ਠੀਕ ਹੈ ਜੀ। ਆ ਵੇਖੋ ਵੀਰ ਜੀ, ਚੰਗੀ ਝੋਟੀ ਆ, ਤਿੰਨ ਕਿਲੋ ਦੁੱਧ ਅੱਠ ਪੈਰੀ ਚੋਂਦੇ ਨੇ, ਹਨਾ ਵੀਰ ਜੀ?
ਹਾਂਜੀ ਹਾਂਜੀ, ਨਹੀਂ ਭਾਵੇਂ ਦੋਵੇਂ ਟਾਈਮ ਥੱਲੇ ਬਹਿ ਜਾਓ, ਇਹ ਨਹੀਂ ਕੁਝ ਵੀ ਆਂਦੀ।
ਠੀਕ ਹੈ ਜੀ। ਅੱਛਾ, ਦੋਵੇਂ ਟਾਈਮ। ਅੱਛਾ ਜੀ,
ਕੋਈ ਸਾਂਭ ਕਰਕੇ ਭਾਵੇਂ ਪੰਜ ਕਿਲੋ ਵੀ ਦੁੱਧ ਕਰਦੇ, ਪਰ ਅੱਠਵੇਂ ਚ ਲੱਗ ਗਈ ਆ। ਹੁਣ ਮਹੀਨਾ ਡੇਢ ਮਹੀਨਾ ਚੋ ਕੇ ਛੱਡਣੀ ਪੈਣੀ ਗਾਂ, ਫੇਰ ਰੁਪਈਏ ਡਬਲ ਕਰਨ ਵਾਲੀ ਮਾਂ।
ਬਿਲਕੁਲ ਠੀਕ ਹੈ, ਠੀਕ ਹੈ ਜੀ।
ਪਿਓਰ ਮੋਹਰਾ ਨਸਲ ਦੇ ਵਿੱਚ ਆ, ਕੋਈ ਕਮੀ ਪੇਸ਼ੀ ਨਹੀਂ, ਥਣ ਲੇਵਾ ਬਿਲਕੁਲ ਹੀ ਸਾਫ਼ ਆ ਮਹੀਂ ਦਾ ਕੇ।
ਬਹੁਤ ਜ਼ਿਆਦਾ ਵਧੀਆ ਜੀ, ਸਾਫ਼ ਹੈ ਜੀ ਬਿਲਕੁਲ।
ਕਾਲੀ ਸ਼ਾਹ ਖੁੱਲੀ ਛੱਡ ਦੋ ਜਿੱਥੇ ਮਰਜ਼ੀ, ਇਹਨੇ ਨਹੀਂ ਕਰਮ ਵਾਲੀ ਨੇ ਗਾਂਹ ਪਛਾਂ ਜਾਣਾ।
ਠੀਕ ਹੈ ਜੀ।
ਦੇਖੋ ਜੀ, ਅੱਛੀ ਪਾਣੀ ਦੇ ਉਤਲੇ ਭਾੜੇ ਤੇ ਮਿਲ ਪੈਣੀ ਆ,
ਐ ਭਲੀ ਮਾਨਸ ਆ।
ਹਾਂ,
ਕੋਈ ਖੇਚਲ ਨਾ ਕਰੇ ਵੀ ਟੀਕਾ ਲਾ ਕੇ ਦੋਵੇਂ ਟਾਈਮ ਨਾ ਚੋਣ ਪਵੇ, ਹੁਣ ਟਾਈਮ ਪੂਰਾ ਲੱਗ ਗਿਆ ਆ ਗਿਆ ਦਾ।
ਟਾਈਮ ਹੋਇਆ। ਹਾਂਜੀ ਹਾਂਜੀ, ਬਿਲਕੁਲ।
ਹੁਣ ਇਹਦਾ ਸੂਣ ਦਾ ਵੀ ਟਾਈਮ ਲੱਗ ਗਿਆ ਹੀ ਆ।
ਆਹੋ ਆਹੋ,
ਬਾਕੀ ਰੰਗ ਰੁੰਗ ਵੇਖੋ, ਬਹੁਤ ਜ਼ਿਆਦਾ
ਠੀਕ ਹੈ। ਚਮਕ ਚੰਗੀ ਆ ਜੀ, ਚੰਗੀ ਚਮਕ ਆ, ਹਨਾ ਜੀ?
ਬਹੁਤ ਲੱਗਾ,
ਚਮਕ ਚਮਕ ਬੜੀ ਆ।
ਚਮਕ ਵਾਲੀ ਆ ਝੋਟੀ, ਦੁੱਧ ਵਾਲੀ ਝੋਟੀ ਆ, ਪਿੱਠ ਪੁੱਠ ਤੋਂ ਬਹੁਤ ਚੰਗੀ ਝੋਟੀ ਆ ਜੀ।
ਬੜਾ ਚੰਗਾ ਲੱਗਾ
ਥਣ ਥੁਣ ਵੀ ਬਹੁਤ ਵਧੀਆ ਲੱਗਿਆ।
ਤੇ ਹੈ ਠੰਡੀ ਧੀਰੀ ਹੈ, ਕੋਈ ਲੱਭੂ ਕਰਨ ਵਾਲੀ ਵੀ।
ਬਿਲ ਬਿਲਕੁਲ ਜੀ।
ਝੋਟੀ ਪਿਓਰ ਜੈਡ ਬਲੈਕ ਹੈ, ਕੋਈ ਵੀ ਨਿੰਦ ਨਹੀਂ ਸਕਦਾ ਇਹਨੂੰ ਵੀ, ਕਿਸੇ ਗੱਲੋਂ ਵੀ ਕੁੰਜੀ ਨਹੀਂ ਹੈਗੀ ਜਮਾਂ।
ਨਹੀਂ ਨਹੀਂ, ਪੈ ਪੂਸ ਤੱਕ ਕੱਦ ਆ ਗਿਆ।
ਠੀਕ ਹੈ ਜੀ। ਤੇ ਵੀਰ ਜੀ ਕੀ ਮੁੱਲ ਆ ਇਹਦਾ?
ਬਹੱਤਰ ਹਜ਼ਾਰ ਦੀ ਦੇ ਦਈਏ,
ਇਹ ਵੀ ਇੱਕ ਹਜ਼ਾਰ ਛੋੜ ਕਰ ਦਾਂਗੇ।
ਸੱਤਰ ਹਜ਼ਾਰ ਦੀ ਦੇ ਦੇਣੀ ਆ, ਸੱਤਰ ਦੀ ਪੂਰੇ ਦੀ ਦੇ ਦੇਣੀ ਆ।
ਸੱਤਰ ਹਜ਼ਾਰ ਦੀ।
ਦੋ ਮਹੀਨੇ ਸਾਹਮਣੀ ਪੈਣੀ ਆ, ਅੱਠਵਾਂ ਜਲ ਚੜ ਗਿਆ ਨੂੰ।
ਬਿਲਕੁਲ ਵੇਖ, ਬਿਲਕੁਲ ਜੀ, ਜਾਇਜ਼ ਮੁੱਲ ਵੀਰ ਨੇ ਕੀਤਾ ਬਿਲਕੁਲ ਹੀ। ਬਾਕੀ ਵੀਰ ਜੀ ਕਹਿੰਦੇ ਆ ਮਾਨਤਾਨ ਆਏਗੇ ਵੀਰ ਦਾ ਹੋਰ ਹੋ ਜਾਊਗਾ, ਹਨਾ ਜੀ?
ਹਾਂਜੀ ਹਾਂਜੀ।
ਮਹੀਂ ਦੀ ਕਮੀ ਕੋਈ ਨਹੀਂ ਭਾਜੀ, ਡੰਗਰ ਸਾਰੇ ਹੀ ਸਾਫ ਸੁਥਰੇ ਜੇ।
ਠੀਕ ਹੈ ਜੀ। ਸਾਫ ਸੁਥਰੇ ਵੀਰ ਜੀ, ਤੁਹਾਡੀ ਪਹਿਲੀ ਵੀਡੀਓ 'ਚ ਵੀ ਬਹੁਤ ਸਾਫ ਸੁਥਰੇ ਸੀਗੇ, ਚੰਗੀਆਂ ਝੋਟੀਆਂ ਸੀਗੀਆਂ, ਚਮਕ ਵਾਲੀਆਂ ਸੀਗੀਆਂ।
ਹਾਂਜੀ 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 ਜੀ।
ਉੱਦਾਂ ਹੀ ਐਵੇਂ ਪਾਈਆਂ ਤੁਸੀਂ ਚੰਗੀਆਂ ਝੋਟੀਆਂ ਲਿਆਉਂਦੇ ਹੋ ਹਰ ਵੇਲੇ, ਹਨਾ?
ਜੇ ਕੰਮ ਭਾਜੀ ਚੰਗਾ ਕਰੀਦਾ ਤਾਂ ਤਾਂ ਹੀ ਗਾਹਕ ਬਣਦੇ ਆ, ਤਾਂ ਹੀ ਮਾਲ ਵਿਕਦਾ ਜੀ।
ਤਾਂ ਹੀ ਬਣਦਾ ਜੀ। ਬਿਲਕੁਲ ਬਿਲਕੁਲ ਵੀਰ ਜੀ।
ਨੀਲੀ ਰਾਵੀ 'ਚ ਵੀ ਝੋਟੀ ਤੋਕੜ ਗੱਭਣ ਹੈਗੀ ਜੇ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਉਹ ਤੁਹਾਨੂੰ ਬਾਅਦ ਚ ਵਿਖਾਉਂਦੇ ਆ, ਉਹਦਾ ਝਾਤੀ ਮਰਵਾ ਦੋ, ਹੈਗੀ ਆ, ਫੇਰ ਵਿਖਾਉਂਦੇ ਆ।
ਆ ਠੀਕ ਹੈ ਵੀਰ ਜੀ। ਬਿਲਕੁਲ ਜੀ। ਆ ਵੇਖੋ ਵੀਰ ਜੀ, ਚੰਗਾ ਤੋਹਫਾ ਆ, ਵੀਰ ਕਹਿੰਦਾ ਐਂਡ ਤੇ ਵਿਖਾਲਦੇ ਆ।
ਹੁਣ ਵੀਰ ਜੀ
ਹਾਂਜੀ
ਠੀਕ ਹੈ ਜੀ।
ਕਈ ਬੰਦੇ ਨਾ ਉਹ ਲੱਖੋਂ ਬਾਹਰ ਡੰਗਰ ਨਹੀਂ ਲੈਣ ਜੋਗੇ ਹਨਾ, ਇਹੋ ਜਿਹੀ ਮਹੀਂ ਲੈ ਕੇ ਤੇ ਗਾੜੀ ਤਿਆਰ ਕਰਦੇ ਤੇ ਗੁਜ਼ਾਰਾ ਕਰ ਸਕਦਾ।
ਹਾਂਜੀ ਬਿਲਕੁਲ ਜੀ।
ਹਾਂਜੀ ਜੀ। ਇਹ ਵੀ ਲੱਖੋਂ ਇੱਕ ਪੰਦਰਾਂ ਵੀਹ ਦੀ
ਨਾਲੇ ਚੰਗੀਆਂ ਚੰਗੀਆਂ ਝੋਟੀਆਂ ਲੈ ਕੇ ਆਉਂਦਾ ਵੀਰ, ਨਸਲ ਦੀਆਂ ਹੁੰਦੀਆਂ, ਹਨਾ ਜੀ?
ਆਹ ਆਹ
ਵਿਕੂਗੀ ਭਾਈ,
ਬਿਲਕੁਲ ਜੀ। ਪਤਲੇ ਚੰਮ 'ਚ ਹੁੰਦੀਆਂ ਝੋਟੀਆਂ ਵੀਰ ਕੋਲੇ, ਟੋ ਟੋਕਣਾ ਕੱਬਣਾ।
ਸਾਰੀਆਂ ਚੰਗੀਆਂ ਦੇ।
ਬਿਲਕੁਲ ਜੀ। ਇਹ ਕਿੰਨੇ ਦੀ ਕਿਹਾ ਸੀ ਦੇ ਦਾਂਗੇ ਵੀਰ ਜੀ?
ਇਹ ਭਾਜੀ ਸੱਤਰ ਹਜ਼ਾਰ ਕੀ ਮੁੱਲ ਇਹਦਾ?
ਸੱਤਰ ਹਜ਼ਾਰ ਦੀ, ਹਨਾ ਜੀ?
ਸੱਤਰ ਹਜ਼ਾਰ।
ਸੱਤਰ ਹਜ਼ਾਰ। ਨਹੀਂ, ਵਜਨ ਵੀ ਚੰਗਾ ਵੀਰ ਜੀ, ਚੰਗੀ ਝੋਟੀ ਆ।
ਸਾਰੀ ਚੰਗੀ ਆ ਭਾਜੀ, ਇਹ ਤੇ ਲੈ ਗਿਆ ਵੀਰ ਜਿਹੜਾ ਯਾਦ ਹੀ ਕਰੂਗਾ।
ਬਿਲਕੁਲ ਬਿਲਕੁਲ। ਇੱਕ ਰੰਗ ਕਾਲੀ ਝੋਟੀ ਆ।
ਪਿੱਠ ਪਣਾ ਵੀ ਸਿੱਧੀ ਗਾਡਰਾਂ ਗਿਆ।
ਨਹੀਂ ਕੋਈ ਨੰਦਰਾਂ ਦੀ ਗੱਲ ਨਹੀਂ ਜੀ ਹੈਗੀ।
ਠੀਕ ਹੈ ਜੀ। ਬਾਕੀ ਆਏਗੇ ਵੀਰ ਦਾ, ਵੀਰਾਂ ਦਾ ਮਾਨ ਤੁਹਾਨੂੰ ਹੋਰ ਫੁੱਲ ਕਰ ਦਾਂਗੇ, ਹਨਾ?
ਤੇ ਆਹ ਵੱਡੀ ਝੋਟੀ ਜੇ,
ਅੱਛਾ, ਆਹ ਝੋਟੀ ਆ ਜੀ। ਠੀਕ ਹੈ ਜੀ। ਇਹ ਵੀ ਚੰਗਾ ਨਗੀਨਾ ਵੀਰ ਜੀ ਤੋਹਫਾ।
ਇਹ ਇਹਦੇ ਕੋਲ ਨੌ ਕਿਲੋ ਦੁੱਧ ਆ, ਇਹ ਸਾਢੇ ਅੱਠ ਕਿਲੋ ਦਾ ਉਹ ਪੱਕਾ।
ਬਿਲਕੁਲ। ਸਾਢੇ ਅੱਠ ਕਿਲੋ ਦੁੱਧ ਹੋਊ।
ਡਰਦੀਆਂ ਮਈਆਂ ਨਾ ਜੇ ਆਈਆਂ ਨਵੀਆਂ।
ਡਰਦੀਆਂ ਜੀ।
ਟਾਈਮ ਟਾਈਮ ਤੇ ਕੋਈ ਨਿਕਲੇ ਨਹੀਂ ਡੰਗਰ ਬਾਹਰ ਹੁੰਦੇ।
ਖੋਲਿਓ ਵੀਰ ਜੀ, ਖੋਲਿਓ।
ਕੱਦ ਵੇਖ ਲਓ ਕਿੱਥੇ ਆਉਂਦਿਆ।
ਘਰ ਬੜਾ ਵੱਡੀ ਝੋਟੀ ਆ ਤੇ ਬੰਦੇ ਦੀ ਕਿਰਤ ਦੀ ਉੱਚੀ ਆ।
ਮੰਡੀ 'ਚ ਨਾ ਜਦੋਂ ਲੱਗੀ ਸੀ ਅੰਮ੍ਰਿਤਸਰ, ਇਹੋ ਝੋਟੀ ਦੇ ਡੇਢ ਡੇਢ ਮੰਗੀ ਜਾਂਦੇ ਸੀ ਲੋਕ।
ਬਿਲਕੁਲ।
ਸਾਡਾ ਮੁੱਲ ਵੇਖਿਓ ਕੀ ਹੈ ਇਹਦਾ, ਜਮਾਂ ਹੀ ਨਾਰਮਲ ਜਿਹਾ ਹੀ ਹੋਊਗਾ।
ਪਰ ਵੀਰ ਜੀ ਉਹ ਵੀ ਉਹ ਵੀ ਸੱਚੇ ਆ, ਉਹਨਾਂ ਵੀ ਰਕਮਾਂ ਖਰਚ ਕੇ ਲਿਆਂਦੀਆਂ ਸੀ, ਉਹਨਾਂ ਦਾ ਮੰਗਣ ਦਾ ਫਰਜ਼ ਬਣਦਾ ਵਾ।
ਠੀਕ ਹੈ।
ਹਾਂਜੀ ਹਾਂਜੀ।
ਬਿਲਕੁਲ ਜੀ।
ਵੇਖੋ ਭਾਜੀ, ਖਿਲਾ ਕੇ
ਬੇਲ ਬੁਲ ਬੜੀ ਚੰਗੀ ਆ।
ਚੰਗੀ ਝੋਟੀ ਦਾ ਵੀਰ ਜੀ ਫਿਰ ਮੁੱਲ ਵੀ ਤੇ ਤੁਹਾਨੂੰ ਪਤਾ ਹੋਣਾ ਹੀ ਆ, ਹਨਾ ਜੀ?
ਵਿਖਾਓ
ਦੇਖੋ ਬੇਲ ਬੁਲ ਸਾਰੀ
ਸ਼ਕੀਨ ਕੱਟੀ
ਪੂਰਾ ਕੱਦ
ਚੰਗੀ ਆ।
ਆ, ਇਹੋ ਜਿਹੀ ਸ਼ਕੀਨ ਕੱਟੀ ਕਿਹੜੇ ਵੀਰ ਨੇ ਘਰੇ ਬੰਨ੍ਹੀ ਆ, ਹਨਾ?
ਕੁੱਦ ਜਿਹਾ।
ਕਿੰਨਾ ਟੋਟ ਪੱਕਾ ਬਣਦਾ ਜੀ।
ਦੂਜੇ ਸੂਏ ਨੂੰ ਮੈਂ ਸਿਰੇ ਦੀ ਬਣ ਜੂਗੀ।
ਚੰਗੀ ਸ਼ਕੀਨ ਝੋਟੀ ਆ।
ਹਾਂਜੀ, ਵੇਖੋ ਭਾਜੀ,
ਬਿਲਕੁਲ।
ਹਾਂ ਥਾਣ ਵੇਖੋ ਕਿੰਨਾ ਵਿਰਲਾ ਲੱਗਾ ਵਧੀਆ।
ਤੇ ਖਾਓ ਖਾਓ ਕੀ ਚੀਜ਼ ਆ, ਲਿਸ਼ਕਦੀ ਆ ਗਏ।
ਪੂਰੀ ਚਮਕ ਵਾਂਗੂ ਚਮਕਾ ਜੀ ਪੂਰੀ। ਬਿਲਕੁਲ ਸ਼ਾਨਦਾਰ ਝੋਟੀ ਆ, ਕੋਈ ਕਹਿਣਾ ਨਹੀਂ। ਕੱਦ ਕਾਠ ਫੁੱਲ।
ਇਹ ਗੱਲੋਂ ਨਹੀਂ ਖੁੰਜੀ ਤੇ ਜਿੱਥੇ ਮਰਜ਼ੀ ਕੋਈ ਫੜੀ ਫਿਰੇ।
ਬਿਲਕੁਲ। ਕੋਈ ਵੀ ਵੀਰ ਚੱਲ ਕੇ ਆਊਗਾ, ਪਸੰਦ ਜ਼ਰੂਰ ਝੋਟੀਆਂ ਆਉਣਗੀਆਂ, ਛੱਡ ਕੇ ਨਹੀਂ ਜਾਊਗਾ ਕੋਈ।
ਹਾਂਜੀ ਜੀ, ਭਾਵੇਂ ਜਿੱਥੇ ਮਰਜ਼ੀ ਆਪਣੇ ਪੰਜਾਬ ਦੇ ਵਿੱਚ, ਵਰਲਡ ਵਾਈਡ ਜਿੱਥੇ ਮਰਜ਼ੀ ਮੰਗਵਾ ਵੀ ਸਕਦਾ ਜੀ। ਸਾਡਾ ਮਾਲ ਬੜੀ ਬੜੀ ਦੂਰ ਤੱਕ ਇੱਕ ਕੱਢ ਲੈਣੀ
ਬਿਲਕੁਲ ਜੀ। ਕੱਦ ਕਾਠ ਫੁੱਲ ਆ ਝੋਟੀ ਦਾ, ਪਿੱਠ ਪੂਰੇ ਤੋਂ ਪਲੀ ਜੁੜੀ ਆ ਜੀ, ਚਮਕ ਵਾਲੀ ਝੋਟੀ ਆ, ਹਨਾ ਜੀ? ਪਤਲੇ ਚਮਚਾ, ਸ਼ਾਨਦਾਰ ਸਿੰਗ ਦੀ ਕੁਆਲਿਟੀ ਵੀ ਬਹੁਤ ਘੈਂਟ।
ਮੁੱਲ ਇਹਦਾ ਵੀ ਛੋਟਾ ਜਿਹਾ, ਜਮਾਂ ਹੀ ਨੋਰਮਲ ਜਿਹਾ,
ਆ ਥੱਲੋਂ ਪੂਰੀ
ਜਾਇਜ਼।
ਮੁੱਲ ਸਤੱਤਰ ਦੀ ਦੇ ਦਈਏ।
ਸਤੱਤਰ ਦੀ ਬਾਬਾ ਜੀ?
ਛੱਡੋ ਹੋਰ ਯਾਰ, ਛੱਡੋ।
ਚਲੋ ਹਜ਼ਾਰ ਹੋਰ ਛੋੜ ਦੇ ਪਝੱਤਰ ਦੇ ਦਿੱਤੀ ਆ।
ਪਝੱਤਰ ਦੀ ਦੇਤੀ ਏ।
ਚੁਹੱਤਰ ਹਜ਼ਾਰ ਦੀ ਜਾਣ ਦਿਓ ਵੀਰ ਜੀ, ਹੁਣ ਜਾਇਜ਼ ਕਰੋ
ਗਿਫਟ ਚੁਹੱਤਰ ਦੀ
ਚਲੋ ਦੇ ਦਿੱਤੀ ਹੈ, ਤੁਹਾਨੂੰ ਨਾ ਕਰਨਾ
ਕੋਈ ਨਾ, ਹੈ ਨਾ? ਵੇਖੋ
ਦੇਤੀ, ਚੁਹੱਤਰ ਦੀ ਵੀਰ ਨੇ ਕਹਿ ਤਾ ਤੇ ਦੇਤੀ ਹੈ।
ਆਹੋ ਆਹੋ।
ਬਿਲਕੁਲ, ਵੇਖੋ ਜਾਇਜ਼ ਹੀ ਮੁੱਲ ਕਰਤਾ ਵੀਰ ਨੇ, ਚੁਹੱਤਰ ਹਜ਼ਾਰ ਦੀ ਵੱਡੀ ਝੋਟੀ ਆ।
ਛੋਟਾ ਜਿਹਾ। ਹਾਂਜੀ ਹਾਂਜੀ।
ਕੋਈ ਵੀਰ ਚੱਲ ਕੇ ਆਊਗਾ, ਪਸੰਦ ਜ਼ਰੂਰ ਝੋਟੀ ਆਊਗੀ, ਛੱਡ ਕੇ ਨਹੀਂ ਜਾਊਗਾ।
ਪਰ ਵੇਖੋ ਆ ਐਡਾ ਐਡਾ ਡੰਗਰ ਮਿਲਣਾ ਥੋੜਾ ਹੁੰਦਾ ਹੈ ਭਾਜ।
ਮਗਰ ਕੱਟਾ ਜੇ ਦੇ।
ਹਾਂਜੀ, ਮੈਂ ਨਾ ਵੀਰ ਜੀ, ਵੀਰੋ ਨਾਲ ਪਰਖ ਬਹੁਤ ਜ਼ਿਆਦੀ ਆ।
ਆਹੋ
ਥਣ ਥੁਣ ਹਰ ਇੱਕ ਝੋਟੀ ਦਾ ਕੁਆਲਿਟੀ ਵਾਲਾ ਚੰਗਾ ਥਣ ਹੁੰਦਾ ਝੋਟੀ ਮਗਰ, ਚੰਗੀਆਂ ਬਰਾਬਰ ਤੇ ਥਣ ਲੱਗਿਆ, ਮੋਟਾ ਥਣ ਲੱਗਿਆ।
ਕਿਉਂ ਇਹ ਬਰਾਬਰ ਤੇ ਆ ਡੰਗਰ ਭਾਜੀ, ਕੋਸ਼ਿਸ਼ ਕਰੀਦਾ ਬਾਈ ਵਾਲਾ ਡੰਗਰ ਨਹੀਂ ਸਾਫ ਲਈਦਾ, ਕਿਸੇ ਗੱਲੋਂ ਖੁੰਝੀਆਂ ਨਹੀਂ ਹੋਣਗੀਆਂ।
ਬਿਲਕੁਲ ਜੀ, ਠੀਕ ਹੈ ਵੀਰ ਜੀ, ਚੰਗੀ ਝੋਟੀ ਹੈ।
ਵੱਡੀ ਮਹੀਂ ਆ, ਬਹੁਤ ਇਹਦਾ ਰਿਸਪੌਂਸ ਆਇਆ। ਉਹ ਬਲੈਕ ਜਿਹੜੀ ਕਾਲੀ ਮਹੀਂ ਸੀ, ਬਹੁਤ ਹੀ ਵੀਰਾਂ ਦੀ ਡਿਮਾਂਡ ਆਈ ਵੀ ਓਡੀ ਮਹੀਂ ਲਿਆ ਕੇ ਦੇ, ਉਦੋਂ ਵੀ ਵੱਡੀ ਆ ਗਈ ਏ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ। ਇਹ ਤੋਹਫਾ ਚੰਗੀ ਜੀ, ਬਿਲਕੁਲ।
ਤੋਹਫਾ ਹੀ ਦੋਵਾਂ ਦੀ ਗੱਭਣ ਜੀ, ਅੱਠ ਕਿਲੋ ਦੁੱਧ ਆ, ਸਾਢੇ ਸੱਤ ਕਿਲੋ ਮਿੰਤੀ ਵਾਲਾ ਜੀ।
ਅੱਛਾ ਜੀ, ਸਾਢੇ ਸੱਤ ਕਿੱਲੋ ਤੇ ਮਿਲਦੀ ਵੀਰ ਜੀ ਦੋਵੇਂ ਟਾਈਮ ਆ?
ਦੋਵੇਂ ਡੰਗ ਪਹਾੜਾ ਮਾੜਾ ਜਿਹਾ ਬਹੁਤ ਥੱਲੇ ਬਹਿ ਲੱਤ ਨਹੀਂ ਹਲਾਉਂਦੀ ਕਰਮ ਵਾਲੀ।
ਅੱਛਾ ਜੀ,
ਹਾਂਜੀ ਹਾਂਜੀ। ਕੱਦ ਵੇਖ ਲਓ ਮਹੀਂ ਦਾ, ਡਿਜ਼ਾਈਨ ਵੇਖੋ ਕੀ ਚੀਜ਼ ਹੈ।
ਕੱਦ ਕਾਠ ਬਹੁਤ ਜ਼ਿਆਦਾ ਫੁੱਲ।
ਇਹ ਜਿਹਾ ਮਹੀਨਾ ਵੀਰ ਜੀ ਕੋਈ ਮਹੀਨਾ ਡੇਢ ਮਹੀਨਾ ਛੱਡਣੀਆਂ ਪੈਂਦੀਆਂ ਵਾ।
ਬਿਲਕੁਲ,
ਆਹੋ, ਲੰਮਾ ਚਿਰ ਦੁੱਧ ਨਾ ਨਸ਼ਾ ਦੀ ਗੱਲ ਆ।
ਇਹਨੇ ਬੜਾ ਚਿਰ ਲੰਮਾ ਚਿਰ ਦੁੱਧ ਦੇਣਾ ਵਾ।
ਨਸਲਾਂ ਦੀ ਪਿੱਠ ਪੁੱਠ ਵੇਖੋ ਬਾਬਾ ਜੀ ਕਿੱਡੀ ਮੈਂ ਦੀ,
ਹਾਂਜੀ ਹਾਂਜੀ। ਹਾਂ, ਵੇਖੋ ਚਕਾਠਾ ਲੱਗਾ, ਇੱਕ ਹੱਡੀ ਵਾਲੀ ਮੈਂ ਬੜੀ ਵੀ ਵੇਖੋ ਲੱਭ ਲੱਭ ਲਿਆਉਂਦਾ ਏ, ਮਿਹਨਤ ਬੜੀ ਇਹਦੀ।
ਸਿੰਗਲ ਹੱਡੀ ਦੀ ਆ, ਬਿਲਕੁਲ ਸਿੰਗਲ ਹੱਡੀ ਵਾਲੀ ਮੈਂ, ਬੜੀ ਮਿਹਨਤ,
ਹਾਂਜੀ
ਮੈਂ ਵੇਖੋ ਕਿੱਡੀ ਆ,
ਕੱਦ ਵੀ ਫੁੱਲ ਆ ਫਿਰ।
ਹਾਂਜੀ।
ਸਿਰੇ ਦੀ ਆ। ਮੇਰੇ ਹਿਸਾਬ ਨਾਲ
ਨਹੀਂ ਵੱਡੀ
ਆ ਵੇਖੋ ਵੀਰ ਜੀ,
ਬਹੁਤੀ ਨਹੀਂ ਤੇ ਇੱਕ ਸੱਤਰ ਸੁੱਤਰ ਦੀ ਵਾਂਗੂ ਤਿਆਰ ਹੋ ਕੇ ਮੈਂ।
ਬਿਲਕੁਲ ਆ ਵੇਖੋ ਵੀਰ ਜੀ, ਸਿੰਗਲ ਹੱਡੀ ਆ, ਲੰਮੀ ਬੇਲ ਆ, ਕੱਦ ਕਾਠ ਫੁੱਲ ਆ, ਥਣ ਥੁਣ ਵੀ ਬਹੁਤ ਵਧੀਆ ਲੱਗਿਆ।
ਵੇਖੋ ਭਾਜੀ, ਬੰਦੇ ਜਿਨ੍ਹਾਂ ਦੇ ਕੱਦ ਚੱਕਦੀ ਆ ਮੈਂ ਤੇ
ਬਿਲਕੁਲ ਲੰਮੀ ਬੇਲ, ਸਿੰਗ ਦੀ ਕੁਆਲਿਟੀ ਬਹੁਤ ਸ਼ਾਨਦਾਰ।
ਪਰੇ ਹੋ ਸਰਕਾਰ।
ਇੱਕ ਮਹੀਂ ਦਾ ਤੁਰਨ ਦਾ ਤਰੀਕਾ ਵੇਖੋ, ਧੌਣ ਕਿੱਥੇ ਕਰਕੇ ਛੱਡਦੀ ਆ।
ਇਹ ਵੀਰ ਜੀ ਸੱਜਰ ਦੁੱਧ ਚੰਗਾ ਭਰੂਗੀ ਫਿਰ ਇਹ, ਹਨਾ ਜੀ?
ਹਾਂ,
ਹਾਂਜੀ ਹਾਂਜੀ।
ਬਿਲਕੁਲ ਜੀ, ਲੰਮੀ ਤੋਰ ਦੋ ਵੀਰ ਜੀ ਇੱਕ ਵਾਰੀ।
ਲੰਮੀ ਤੋਰ ਕਰਾਓ ਚੈੱਕ ਵੀਰ ਜੀ।
ਠੀਕ ਹੈ ਵੀਰ ਜੀ, ਬੰਦ ਵੀਰ ਜੀ, ਬੰਦ।
ਇਹ ਨਾ ਨਵੀਆਂ ਆਈਆਂ ਜੇ ਘਰਾਂ ਘਰਾਂ 'ਚ ਨਿਕਲੀਆਂ ਨਹੀਂ ਹੁੰਦੀਆਂ,
ਹਾਂਜੀ ਹਾਂਜੀ।
ਨਹੀਂ ਪਤਾ ਲੱਗਦਾ।
ਤਾਂ ਕਰਕੇ ਕਰਦੀਆਂ ਵਿਚਾਰੀਆਂ।
ਤੇ ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਵੀਰ ਜੀ, ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆ ਕੇ ਇੱਕ ਟਾਈਮ ਚਵਾਈ ਕਰੋ, ਪਾਸ ਕਰੋ, ਤੁਹਾਡਾ ਵੀਰ ਜੀ ਫਰਜ਼ ਬਣਦਾ ਇੱਕ ਟਾਈਮ ਜ਼ਰੂਰ ਆਉਣ ਦਾ। ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰੋ, ਸ਼ੇਅਰ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਹਾਂਜੀ ਵੀਰ ਜੀ, ਫੋਨ ਨੰਬਰ ਦੱਸ ਦਿਓ ਇੱਕ ਵਾਰੀ।
ਵੀਰ ਜੀ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਸੱਤ ਅੱਠ ਇੱਕ ਚਾਰ ਜ਼ੀਰੋ ਅੱਠ ਅੱਠ ਛੇ ਤਿੰਨ ਪੰਜ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ। ਪਿੰਡ?
ਪਿੰਡ ਘੋਗਾ, ਬਟਾਲੇ ਦੇ ਕੋਲ ਆ, ਅੰਮ੍ਰਿਤਸਰ ਵੀ ਲਾਗੇ ਹੀ ਆ।
ਹਾਂਜੀ, ਠੀਕ ਹੈ ਜੀ, ਬਿਲਕੁਲ। ਨਾਂ ਦੱਸ ਦਿਓ।
ਮੋਟਾ ਮੋਟਾ ਸਭ ਕੁਝ ਦੱਸਦਾ। ਅਰਮਾਨ ਬੋਪਾਰੇ ਨਾਂ ਜੀ ਆਪਣਾ, ਪਿੰਡ ਆ ਆਪਣਾ ਘੋਗਾ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ।